ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਅੱਜ ਤੁਹਾਡਾ ਆਪਣੇ ਚੈਨਲ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਲੁਧਿਆਣੇ ਦੇ ਵਿੱਚ ਕਿਸਾਨ ਮੇਲਾ। ਇਹ ਸਾਲ ਦੇ ਵਿੱਚ ਦੋ ਕਿਸਾਨ ਮੇਲੇ ਹੁੰਦੇ ਨੇ, ਇੱਕ ਮਾਰਚ ਮਹੀਨੇ ਦੇ ਵਿੱਚ ਤੇ ਇੱਕ ਹੁੰਦਾ ਸਤੰਬਰ ਮਹੀਨੇ ਵਿੱਚ। ਲਓ ਜੀ, ਆ ਜਿਹੜਾ ਗੇਟ ਆਪਾਂ ਐਂਟਰ ਕਰ ਰਹੇ ਹਾਂ, ਇਹ ਫਸਟ ਗੇਟ ਆ, ਜਿਸ ਦੇ ਵਿੱਚ ਅਲੱਗ-ਅਲੱਗ ਸਟਾਲਾਂ ਲੱਗੀਆਂ ਹੁੰਦੀਆਂ ਨੇ। ਤੇ ਜਿਹੜਾ ਆਹ ਗੇਟ ਦੇਖ ਰਹੇ ਹੋ ਤੁਸੀਂ, ਇਹ ਦੂਸਰਾ ਗੇਟ ਆ ਗਿਆ। ਇਹ ਗੇਟ ਦੇ ਵਿੱਚ ਵੀ ਆਪਾਂ ਐਂਟਰੀ ਕਰਦੇ ਹਾਂ। ਇਸ ਐਂਟਰੀ ਤੋਂ ਅੱਗੇ ਜਾ ਕੇ ਲਿਫਟ ਤੇ ਅੱਗੇ ਸਾਰਿਆਂ ਅੱਡੋ ਅਲੱਗ-ਅਲੱਗ ਕੰਪਨੀਆਂ ਦੀਆਂ ਸਟਾਲਾਂ ਲੱਗੀਆਂ ਹੁੰਦੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਟਰੈਕਟਰਾਂ ਦੀ ਸਟਾਲ ਲੱਗੀ ਹੋਈ ਆ। ਇਹ ਅਲੱਗ-ਅਲੱਗ, ਜਿਵੇਂ ਪਾਵਰ ਟਰੈਕ ਹੋ ਗਿਆ, ਸੋਨਾਲੀਕਾ, ਸਾਰੀਆਂ ਹੀ ਕੰਪਨੀਆਂ ਦੀਆਂ ਹਨਾ ਸਟਾਲਾਂ ਲੱਗੀਆਂ ਹੁੰਦੀਆਂ ਨੇ। ਲਓ ਜੀ, ਇਹ ਆ ਗਏ ਜੱਗੀ ਦੇ ਰੂਟਾਵੇਟਰ ਤੇ ਤਵੀਆਂ। ਗੱਲ ਕਰੀਏ ਸਭ ਤੋਂ ਪਹਿਲਾਂ ਤਵੀਆਂ ਦੀ। ਲਓ ਜੀ, ਤਵੀਆਂ ਹੈਗੀਆਂ ਨੇ ਇਹ ਚੌਦਾਂ ਗੁਣਾ ਚੌਦਾਂ ਅਠਾਈ। ਲਓ ਜੀ, ਅਠਾਈ ਤਵੀਆਂ ਆ ਗਈਆਂ। ਇਹ ਸਟਾਲ ਹੈਗੀ ਆ ਜੱਗੀ ਦੀ। ਖੇਤੀਬਾੜੀ ਦੇ ਸੰਬੰਧਿਤ ਨਾਲ ਹੀ ਇੱਥੇ ਸਾਰੀਆਂ ਹਨਾ ਸਟਾਲਾਂ ਹੁੰਦੀਆਂ ਨੇ, ਜਿਸ ਦੇ ਵਿੱਚ ਅਠਾਈ ਤਵੀਆਂ ਆ ਗਈਆਂ। ਤੇ ਇਹਦੇ ਲਈ ਫੋਰ ਬਾਈ ਫੋਰ ਟਰੈਕਟਰ ਤੁਹਾਨੂੰ ਚਾਹੀਦਾ ਗਾ। ਜਿਵੇਂ ਹਲ ਪਏ ਨੇ, ਆਪਾਂ ਕਲ ਕਲਟੀਵੇਟਰ ਵੀ ਕਹਿ ਦਿੰਦੇ ਹੋ ਤੁਸੀਂ ਇਹਨਾਂ ਨੂੰ, ਤੇ ਤਵੀਆਂ ਪਈਆਂ ਨੇ ਅਲੱਗ-ਅਲੱਗ। ਸਾਰੇ ਸੰਦ ਖੇਤੀਬਾੜੀ ਦੇ ਲੁਧਿਆਣੇ ਯੂਨੀਵਰਸਿਟੀ ਮੇਲੇ ਤੇ ਹੁੰਦੇ ਨੇਗੇ, ਜਿੱਥੇ ਬਹੁਤ ਵਧੀਆ ਡਿਸਕਾਊਂਟ ਦਿੱਤਾ ਹੁੰਦਾ ਗਾ। ਜਿਵੇਂ ਆਹ ਤਵੀਆਂ ਆ ਗਈਆਂ ਜੀ, ਦੇਖੋ, ਇਹ ਤਵੀਆਂ ਵੀ ਹੈਵੀ ਡਿਊਟੀ ਦੇ ਵਿੱਚ ਆ ਗਈਆਂ। ਫੋਰ ਬਾਈ ਫੋਰ ਟਰੈਕਟਰ ਚਾਹੀਦੇ ਨੇ ਜਾਂ ਸੱਠ ਐਚ ਪੀ ਦਾ ਟਰੈਕਟਰ ਚਾਹੀਦਾ। ਜਿਵੇਂ ਆਹ ਆ ਗਈ ਜੀ ਹਲ। ਲਓ ਜੀ, ਹਲਾਂ ਦਾ ਅਲੱਗ-ਅਲੱਗ ਪ੍ਰਾਈਜ਼ ਪ੍ਰਾਈਜ਼ ਹੁੰਦਾ ਗਾ ਤੇ ਤੇਰਾਂ ਸਤਾਰਾਂ ਸਾਰੇ ਤਰ੍ਹਾਂ ਦੇ ਲਿਫਟਿੰਗ ਪੰਪ ਵਾਲੇ ਹਲ ਵੀ ਪਏ ਨੇ, ਜਿਵੇਂ ਤੁਸੀਂ ਪਿੱਛੇ ਦੇਖੇ ਨੇ। ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਇਹ ਹਲ ਮਿਲ ਜਾਣਗੇ। ਲਓ ਜੀ, ਕੋਈ ਪੈਂਤੀ ਹਜ਼ਾਰ ਦੇ ਨੇ, ਕੋਈ ਚਾਲੀ ਹਜ਼ਾਰ ਦੇ ਨੇ, ਕੋਈ ਪੰਤਾਲੀ ਹਜ਼ਾਰ ਦੇ ਨੇ, ਕੋਈ ਵੀਹ ਹਜ਼ਾਰ ਦੇ ਨੇ। ਲਓ ਜੀ, ਜਿਵੇਂ ਇਹ ਤੁਹਾਨੂੰ ਡਿਟੇਲ ਦੱਸ ਰਿਹਾ ਮੇਲੇ ਤੇ। ਜਿਵੇਂ ਆ ਗਿਆ ਪਸ਼ੂ ਪਾਲਣ ਮੇਲਾ, ਇਸ ਦੇ ਵਿੱਚ ਤੁਸੀਂ ਪਸ਼ੂਆਂ ਵਾਸਤੇ ਕੋਈ ਵੀ ਦਵਾਈ ਲੈ ਸਕਦੇ ਹੋ, ਜਿਵੇਂ ਮਿਨਰਲ ਮਿਕਸਚਰ ਹੋ ਗਿਆ, ਦੁੱਧ ਵਧਾਉਣ ਵਾਲੀ ਦਵਾਈ ਜਾਂ ਕੋਈ ਖਾਰ ਬਣਦਾ। ਤੇ ਯੂਨੀਵਰਸਿਟੀ ਦੇ ਤੁਹਾਨੂੰ ਪਸ਼ੂ ਦਿਖਾਉਂਦੇ ਆ ਵੀਰੋ। ਆਹ ਦੇਖੋ ਤੁਸੀਂ ਨੀਲੀ ਰਾਵੀ ਦੀਆਂ ਝੋਟੀਆਂ, ਨੀਲੀ ਰਾਵੀ ਦੀਆਂ ਝੋਟੀਆਂ ਵੀ ਤੇ ਗਾਈਆਂ ਵੀ ਨੇ ਇੱਥੇ, ਤੇ ਢੱਠੇ, ਮੱਝਾਂ, ਦੁੱਧ ਵੱਧ ਦੁੱਧ ਵਾਲੀਆਂ ਸਾਰੀਆਂ ਨਸ- ਨਸਲਾਂ ਬਾਰੇ ਡਿਟੇਲ 'ਚ ਸਮਝਾਇਆ ਹੋਗਾ ਹੋਇਆਗਾ। ਤੇ ਜਿਹੜੇ ਜਿਹੜੇ ਮੇਰੇ ਵੀਰ ਇੱਥੇ ਯੂਨੀਵਰਸਿਟੀ ਮੇਲੇ ਤੇ ਗਏ ਸੀ, ਤਾਂ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਣ। ਜਿਵੇਂ ਪਹਿਲੇ ਸੂਏ ਮੋਹਰਾ ਨਸਲ ਦੀ ਝੋਟੀ, ਇਹ ਵਾਲੀ ਝੋਟੀ ਨਾ ਮੋਹਰਾ ਨਸਲ ਦੀ ਆ। ਤੇ ਅੱਗੇ ਆ ਗਈ ਜੀ ਪਹਿਲੇ ਸੂਏ ਦੋਗਲੀ ਨਸਲ ਦੀ ਗਾਂ।
ਅਠਾਈ ਪੁਆਇੰਟ ਚੁਰੰਜਾ ਲੀਟਰ ਦੁੱਧ ਕੱਢਿਆ ਜੀ ਇਹਨੇ ਪਹਿਲੇ ਸੂਏ, ਦੋਈ ਦੋਗਲੀ ਨਸਲ ਦੀ ਗਾਂ ਨੇ ਤੇ ਸੁਧਰੀ ਨਸਲ ਦੀਆਂ ਝੋਟੀਆਂ ਨੇ। ਜਿਵੇਂ ਆਹ ਦੇਖੋ, ਇਹ ਸੁਧਾਰੀ ਗਈ ਨਸਲ ਦੀ ਝੋਟੀ ਆ ਗਈ। ਅਲੱਗ-ਅਲੱਗ ਡਿਟੇਲ ਇੱਥੇ ਬਹੁਤ ਬਰੀਕੀ 'ਚ ਸਮਝਾਈ ਹੁੰਦੀ ਹੈਗੀ ਹਰੇਕ ਪਸ਼ੂਆਂ ਦੇ। ਜਿਵੇਂ ਆਹ ਗਾਈਆਂ ਆ ਗਈਆਂ, ਇਹਨੂੰ ਆਪਾਂ ਕਹਿੰਦੇ ਹਾਂ ਭਰੂਣ ਤਬਾਦਲ ਵਿਧੀ ਨਾਲ ਪੈਦਾ ਹੋਈਆਂ ਇਹ ਗਾਈਆਂ ਨੇ ਜਾਂ ਵੱਛੀਆਂ। ਅਤੇ ਇਸ ਤੋਂ ਅੱਗੇ ਆ ਗਏ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਆਪਣੇ ਮੱਛੀ ਪਾਲਣ ਬਾਰੇ ਡਿਟੇਲ 'ਚ ਫਾਰਮ ਬਾਰੇ ਗਾਈਆਂ ਦੇ ਸਮਝਾਇਆ ਹੋਇਆ ਹੈਗਾ। ਅਤੇ ਜਿਵੇਂ ਕਿ ਹੁਣ ਆਹ ਦੇਖੋ ਜੀ, ਮਸ਼ੀਨੀ ਨਾਲ ਬਣੇ ਕੰਮਾਂ ਦਾ ਆਸਾਨ, ਡੈਰੀ ਦੀ ਹੋਵੇ ਵਧੀਆ ਪਛਾਣ। ਮਤਲਬ ਕਿ ਮਸ਼ੀਨੀ ਨਾਲ ਤਿਆਰ ਹੋਏ ਜਿਹੜਾ ਡੈਰੀ ਫਾਰਮ ਛੋਟਾ ਬਣ ਜਾਂਦਾ ਆਪਣਾ ਇਹ ਬਹੁ ਬਿਲਕੁਲ। ਜਿਵੇਂ ਆਹ ਦੇਖੋ, ਕਿਸੇ ਕਿਸਾਨ ਨੇ ਘਰੇ ਡੈਰੀ ਫਾਰਮ ਬਣਾਇਆ ਹੋਇਆ, ਘਰੀ ਦੁੱਧ ਘਰੀ ਘਰੀ ਦੁੱਧ।